ਦੇਖੋ, ਗੱਲ ਇਹ ਹੈ, ਇਹ ਪਟਿਆਲੇ ਦੀ ਸਟੈਚੂ ਹੈ, ਇਹ ਲਾਹੌਰੀ ਗੇਟ ਤੇ ਪਟਿਆਲੇ ਵਾਲੇ ਇਹਦੇ 'ਚ ਆਪਣਾ ਯੋਗਦਾਨ ਪਾ ਕੇ ਇਹ ਪਟਿਆਲੇ ਦੇ ਵਿੱਚ ਬਾਬਾ ਸਾਹਿਬ ਦੀ ਸ਼ਾਨ ਸ਼ੌਕਤ ਦੇ ਨਾਲ ਇਹ ਜਿਹੜੀ ਪ੍ਰਤਿਮਾ ਲਾ ਕੇ ਇਹ ਦਿਖਾ ਰਹੇ ਪੂਰੇ ਦੇਸ਼ ਦੇ ਅੰਦਰ। ਇੱਥੇ ਕੋਈ ਸੈਂਟਰ ਦੀ ਲੋੜ ਨਹੀਂ, ਪਟਿਆਲੇ ਵਾਲੇ ਵੈਸੇ ਹੀ ਮਾਲੋ ਮਾਲ ਹੈ, ਇਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ। ਸਭ ਤੋਂ ਪਹਿਲਾਂ ਮਾਇਆ ਜਿਹੜੀ ਪਟਿਆਲੇ ਦੀ ਮਹਾਰਾਣੀ ਸਾਹਿਬ ਨੇ, ਬੀਬਾ ਜੈਇੰਦਰ ਕੌਰ ਜੀ ਨੇ, ਕੇ ਕੇ ਸ਼ਰਮਾ ਜੀ ਨੇ, ਹੋਰ ਬਹੁਤ ਸਾਰੇ ਮੇਰੇ ਵੀਰ ਦਾਨੀ ਸੱਜਣਾਂ ਨੇ ਪੈਸੇ ਦਿੱਤੇ ਹੈ। ਪਰ ਇਹ ਸਾਰਾ ਹੀ ਜਦੋਂ ਘਰ 'ਚ ਸਾਨੂੰ ਸਰਦਾ, ਫਿਰ ਸਾਨੂੰ ਬਾਹਰ ਹੱਥ ਅੱਡਣ ਦੀ ਲੋੜ ਨਹੀਂ।
ਜੀ, ਤੁਹਾਡੇ ਕੋਲ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈਗੀ ਆ, ਕੇਂਦਰ ਸਰਕਾਰ ਵੱਲੋਂ ਦਿੱਤੀ ਹੋਈ ਆ। ਕੀ ਲੱਗਦਾ ਜਿਹੜਾ ਹੈਗਾ ਇਸ ਟਾਈਮ BJP ਦੇ ਨਾਲ ਜਿਹੜਾ ਧੱਕਾ ਹੋ ਰਿਹਾ ਆਮ ਆਦਮੀ ਪਾਰਟੀ ਵੱਲੋਂ, ਉਹਦੇ ਤੇ ਵਿਸ਼ੇਸ਼ ਸ਼ਬਦ ਕੁਝ?
ਦੇਖੋ, ਆਮ ਆਦਮੀ ਥੋੜੇ ਦਿਨ ਦੀ ਮਹਿਮਾਨ ਹੈ। ਜਿਹੜਾ ਬੰਦਾ ਧੱਕਾ ਕਰਦਾ ਹੁੰਦਾ ਨਾ, ਉਹਦਾ ਬੀਜ ਨਾਸ ਹੋ ਜਾਂਦਾ। ਪਿਛਲੇ ਸਮੇਂ ਤੋਂ ਜੇ ਰਾਵਣ ਨੇ ਵੀ ਧੱਕਾ ਕੀਤਾ, ਤਾਂ ਅੱਜ ਰਾਵਣ ਦਾ ਕੋਈ ਨਾਂ ਨਹੀਂ ਲੈ ਰਿਹਾ। 1.25 ਲੱਖ ਪੂਤ, 1.25 ਲੱਖ ਨਾਤੀ, ਜਿਸਕੇ ਘਰ ਦੀਆ ਨਾ ਬਾਤੀ। ਅੱਜ ਰਾਵਣ ਦਾ ਕੀ ਹਾਲ ਹੈ?
ਜੀ।
ਇਸੇ ਤਰ੍ਹਾਂ ਇਹ ਆਮ ਆਦਮੀ ਦਾ ਹੋਣਾ ਹਾਲ। ਇੱਥੇ ਪੰਜਾਬ 'ਚ ਕੀ, ਪੂਰੇ ਦੇਸ਼ 'ਚ ਕਿਸੇ ਨੇ ਨਾਂ ਨਹੀਂ ਲੈਣਾ।
ਜੀ।
ਅੱਜ ਮੇਰੀਆਂ ਭੈਣਾਂ ਖੜੀ ਹੈ, ਇਹਨਾਂ ਨੂੰ ਕਹਿ ਰਹੇ ਸੀ ਮੇਰਾ ਡਾਕੀਆ ਆਊਗਾ, ਕੁੰਡਾ ਖੜਕਾਊਗਾ, ਤੁਹਾਨੂੰ ਆਏ ਮਹੀਨੇ 1000 ਦਾ ਚੈੱਕ ਦੇ ਕੇ ਜਾਊ।
ਜੀ।
ਨਾ ਡਾਕੀਆ ਆਇਆ, ਨਾ ਚੈੱਕ ਆਇਆ ਤੇ ਨਾ ਹੀ ਉਹਨੇ ਜ਼ਬਾਨ ਖੁੱਲੀ ਹੈ। ਅੱਜ ਭੈਣਾਂ ਦੇ ਨਾਂ ਦੇ ਉੱਤੇ ਲੋਕਾਂ ਤੋਂ ਵੋਟਾਂ ਲਿੱਤੀਆਂ। ਇਹ 2027 ਦੇ ਵਿੱਚ ਇੱਕ ਇੱਕ ਵੋਟ ਦਾ ਹਿਸਾਬ ਆ ਮੇਰੀਆਂ ਭੈਣਾਂ ਨੇ, ਜਿਨ੍ਹਾਂ ਦੇ 45-45 ਹਜ਼ਾਰ ਰੁਪਇਆ ਭਗਵੰਤ ਮਾਨ ਦੇ ਕੰਨੀ ਹੋ ਗਿਆ। 2 ਲੱਖ ਕਰੋੜ ਰੁਪਇਆ ਅੱਜ ਉਹ ਪੰਜਾਬ ਨੂੰ ਕਰਜ਼ਾਈ ਕਰਤਾ।
ਜੀ।
1 ਰੁਪਏ ਦਾ ਕੰਮ ਨਹੀਂ ਹੋਇਆ। ਇਹ ਕੇਜਰੀਵਾਲ ਦੀ ਉਡਾਨਾਂ ਦੇ ਉੱਤੇ, ਸਿਸੋਦੀਆ ਨੂੰ ਉਡਾਨ ਦੇ ਉੱਤੇ, ਕਦੀ ਤਾਮਿਲਨਾਡੂ, ਕਦੀ ਗੋਆ, ਕਦੀ ਕੇਰਲਾ, ਪੂਰੇ ਦੇਸ਼ ਦੇ ਅੰਦਰ ਇਹ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਇਹਨੇ 38,000 ਕਰੋੜ ਰੁਪਇਆ ਇਸੇ ਐਸ਼ ਪ੍ਰਸਤੀ ਦੇ ਉੱਤੇ ਖਰਚਤਾ ਪੰਜਾਬ ਦਾ। ਅੱਜ ਪੰਜਾਬ ਦਾ ਬੱਚਾ ਬੱਚਾ, ਜੇ ਅੱਜ ਜੰਮਦਾ ਬੱਚਾ ਨਾ, ਉਹ ਵੀ ਕਰਜ਼ਾਈ ਹੈ। ਇਹ ਕਹਿ ਰਹੇ ਤੇ ਨਾ, ਅਸੀਂ 40,000 ਕਰੋੜ ਰੁਪਇਆ ਆਏ ਸਾਲ 20 ਕਰੋੜ ਮਾਈਨਿੰਗ ਚ, 20 ਲਿਕਰ ਪਾਲਿਸੀ ਚ ਕਮਾ ਕੇ ਦੇਵਾਂਗੇ। ਉਹ ਕਿੱਥੇ ਗਿਆ?
ਅੱਜ ਉਹ ਸਾਰੇ ਹੀ ਇਹ ਪੈਸਾ ਸਰਕਾਰ ਦੇ ਮੰਤਰੀਆਂ ਦੇ, ਸਰਕਾਰ ਦੇ ਚਹੇਤਿਆਂ ਦੇ ਪੱਲੇ ਪੈ ਰਿਹਾ। ਇਹ ਕਮਾ ਕੇ ਅਮੀਰ ਹੋ ਰਹੇ, ਸਰਕਾਰ ਗਰੀਬ ਹੋ ਰਹੀ ਹੈ। ਸਰਕਾਰ ਲੋਨ ਲੈ ਕੇ ਆਪਣੇ ਮੁਲਾਜ਼ਮਾਂ ਨੂੰ ਤਨਖਾਹ ਦੇ ਰਹੀ ਹੈ। ਅੱਜ ਪੰਜਾਬ ਦਾ ਸੱਤਿਆਨਾਸ਼ ਇਹ ਸਰਕਾਰ ਨੇ ਕਰਤਾ। ਹੁਣ ਆਉਣੇ ਵਾਲੀ ਇੱਥੇ BJP ਦੀ ਸਰਕਾਰ ਆਏਗੀ 2027 ਚ, ਇੱਥੇ ਮੁਲਾਜ਼ਮਾਂ ਦੀ ਤਨਖਾਹ 'ਚ ਵੀ ਵਾਧਾ ਹੋਏਗਾ, ਮੁਲਾਜ਼ਮਾਂ ਦੀ ਭਰਤੀ ਵੀ ਹੋਊਗੀ, ਮੁਲਾਜ਼ਮ ਖੁਸ਼ਹਾਲ ਹੋਣਗੇ ਤੇ ਮੁਲਾਜ਼ਮ ਮਾਲੋ ਮਾਲ ਹੋਣਗੇ। ਅੱਜ ਮੁਲਾਜ਼ਮ ਵੀ ਕਰਜ਼ਾਈ ਤੇ ਸਰਕਾਰ ਵੀ ਕਰਜ਼ਾਈ।
ਇੱਕ ਸਵਾਲ ਹੈ ਜੀ, ਕਿਹਾ ਜਾ ਰਿਹਾ ਵੀ ਜੇ ਤਨਖਾਹ ਵਧ ਰਹੀ ਹੈ ਤਾਂ ਮਹਿੰਗਾਈ ਵਧ ਰਹੀ ਆ। ਕੀ ਲੱਗਦਾ ਜੇ ਸਟੇਬਿਲਿਟੀ ਰੱਖਣੀ ਹੋਵੇ, ਮਜ਼ਦੂਰ ਜਿਹੜੀ ਤਨਖਾਹ ਕਮਾ ਕੇ ਲਿਆਉਂਦਾ ਉਹ 28 ਦਿਨਾਂ 'ਚ, 25 ਦਿਨਾਂ 'ਚ ਖਤਮ ਹੋ ਜਾਂਦੀ ਆ। ਕੀ ਲੱਗਦਾ ਐਸਾ ਕੀ ਕੀਤਾ ਜਾਵੇ ਜਿਹੜਾ ਮਤਲਬ ਮਹਿੰਗਾਈ ਘੱਟ ਜਾਵੇ ਜੀ?
ਮੇਰੀ ਇੱਕ ਬੇਨਤੀ ਹੈ, ਪੂਰੇ ਵਿਸ਼ਵ 'ਚ ਮਹਿੰਗਾਈ ਵੱਧਦੀ ਜਾ ਰਹੀ ਹੈ, ਪਰ ਮੇਰਾ ਦੇਸ਼ ਹਿੰਦੁਸਤਾਨ ਜਿੱਥੇ GST ਘਟਾ ਕੇ ਮਹਿੰਗਾਈ ਘਟ ਰਹੀ ਹੈ।
ਜੀ।
ਅੱਜ ਦੇਸ਼ ਦੇ ਅੰਦਰ ਮੋਦੀ ਸਰਕਾਰ ਨੇ ਮਹਿੰਗਾਈ ਘਟਾਈ ਹੈ, ਇਹ ਵਧਾਈ ਨਹੀਂ।
ਜੀ।
ਜਿਸ ਵਾਸਤੇ BJP, Modi ਸਾਹਿਬ ਵਧਾਈ ਦੇ ਪਾਤਰ ਹੈ। ਅੱਜ ਪਾਕਿਸਤਾਨ 'ਚ ਆਟੇ ਨੂੰ ਲੋਕੀ ਰੌਲਾ ਪਾ ਰਹੇ ਹੈ, ਆਟੇ ਪਿੱਛੇ ਲੋਕ ਉੱਥੇ ਮਰ ਰਹੇ ਹੈ। ਅਸੀਂ ਬਾਹਰਲੇ ਦੇਸ਼ਾਂ ਨੂੰ ਰਾਸ਼ਨ ਦੇ ਰਹੇ ਹਾਂ। ਸਾਡਾ ਦੇਸ਼ ਆਪ ਨਿਰਭਰ ਹੈ। ਇੱਥੇ ਕੋਈ ਬੰਦਾ ਭੁੱਖਾ ਨਹੀਂ ਸੌਂਦਾ, ਇੱਥੇ ਸਾਰੇ ਰੱਜ ਕੇ ਸੌਂਦੇ ਆ। ਇਹ ਮੋਦੀ ਦਾ ਰਾਜ ਹੈ, ਉਹ ਖੁਸ਼ਹਾਲ ਤੇ ਮਾਲੋ ਮਾਲ ਰਾਜ।
ਨਰਿੰਦਰ ਮੋਦੀ ਦੇ ਰਾਜ ਦੇ ਵਿੱਚ ਜੇ ਆਪਾਂ ਗੱਲ ਕਰੀਏ ਮਜ਼ਦੂਰਾਂ ਦੀ, ਕੱਚੇ ਕਾਮਿਆਂ ਦੀ, ਕੁਝ ਵਾਅਦੇ ਸੈਂਟਰ ਸਰਕਾਰ ਵੱਲੋਂ ਵੀ ਕੀਤੇ ਗਏ ਸੀ। ਕੋਈ ਐਸਾ ਤੁਹਾਡੇ ਕੋਲ ਉਪਰਾਲਾ ਹੈ ਜਿਹਦੇ ਨਾਲ ਜਿਹੜਾ ਕੱਚੇ ਕਾਮੇ ਪੱਕੇ ਹੋਣ ਜਾਂ ਰੋਜ਼ਗਾਰ ਵਧੇ ਜੀ?
ਦੇਖੋ, ਮਨਰੇਗਾ ਸਕੀਮ ਪੂਰੇ ਦੇਸ਼ ਦੇ ਅੰਦਰ ਮੋਦੀ ਸਾਹਿਬ ਦੇ ਰਹੇ ਆ, 100 ਦਿਨ ਦਾ ਗਰੰਟੀ ਰੁਜ਼ਗਾਰ, ਨਾਲ ਇਹਨਾਂ ਨੂੰ ਅਨਾਜ ਇਹ ਮੋਦੀ ਸਾਹਿਬ ਦੀ ਸਰਕਾਰ ਦੇ ਰਹੀ ਹੈ। ਜੇਕਰ ਅਸੀਂ ਇੰਨਾ ਕੁਝ ਲੈਣ ਦੇ ਬਾਵਜੂਦ ਵੀ ਮੋਦੀ ਕੋਲੋਂ ਖੁਸ਼ ਨਹੀਂ, ਤਾਂ ਮੇਰੇ ਵੀਰੋ, ਆਪਾਂ ਕੁਛ ਨਹੀਂ ਕਹਿ ਸਕਦੇ।
BML ਦੇ ਮਾਮਲੇ 'ਚ ਜਿਹੜਾ BBMB ਹੈਗਾ, ਭਾਖੜਾ ਮੈਨੇਜਮੈਂਟ ਹੋ ਗਿਆ ਜਾਂ ਚੰਡੀਗੜ੍ਹ ਯੂਨੀਵਰਸਿਟੀ ਹੋ ਗਈ, ਉਸ ਮਾਮਲੇ 'ਚ ਤੁਹਾਡਾ ਸਟੈਂਡ ਕੀ ਹੈ ਸਰ?
ਉਹ ਦੇਖੋ, ਇਹ ਤਾਂ ਪਹਿਲਾਂ ਵੀ ਸੈਂਟਰ ਦੇ ਕੋਲ ਥਾ ਤੇ ਅੱਗੇ ਵੀ ਸੈਂਟਰ ਦੇ ਕੋਲ ਹੀ ਰਹੂਗਾ। ਜੇ ਪੰਜਾਬ ਦੇ ਕੋਲ ਆ ਗਿਆ ਤਾਂ ਪੰਜਾਬ ਤਾਂ ਆਪਣੇ ਖਰਚਿਆਂ ਦੇ ਵਿੱਚ ਹੀ ਉਜੜਿਆ ਪਿਆ।
ਜੀ।
ਤਾਂ ਭਾਖੜਾ ਬਿਆਸ ਬੋਰਡ ਵੀ ਉਜਾੜ ਦੂ ਤੇ ਪੰਜਾਬ ਯੂਨੀਵਰਸਿਟੀ ਵੀ ਉਜਾੜ ਦੂ।
ਵਿਰੋਧੀ ਪਾਰਟੀਆਂ ਵੱਲੋਂ ਇੱਕ ਸ਼ਗੁਫਾ ਛੱਡਿਆ ਜਾ ਰਿਹਾ ਹੈ ਕਿ ਪੰਜਾਬ ਦੇ ਦੋ ਹਿੱਸੇ ਹੋਣ ਵਾਲੇ ਨੇ, ਤੁਹਾਡਾ ਕੀ ਵਿਚਾਰ ਹੈ ਜੀ?
ਨਾ ਕਦੇ ਦੋ ਹਿੱਸੇ ਪਹਿਲਾਂ ਹੋਏ ਤੇ ਨਾ ਹੁਣ ਅੱਗੇ ਨੂੰ ਹੋਣਗੇ।
ਜੀ।
ਇਹ ਸਭ ਜਿਹੜੀ ਇੱਥੇ ਆਮ ਆਦਮੀ ਸਰਕਾਰ ਹੈ, ਇਹ ਲੋਕਾਂ ਦਾ ਧਿਆਨ ਭਟਕਾ ਕੇ ਤਾਂ ਜੋ ਇਹਨਾਂ ਵੱਲ ਨਾ ਜਾਵੇ ਔਰ ਲੋਕਾਂ ਦਾ ਧਿਆਨ ਇੱਧਰ ਉੱਧਰ ਕਰ ਰਹੀ, ਕੋਈ ਐਸੀ ਗੱਲ ਨਹੀਂ।
ਗਠਬੰਧਨ ਦੇ ਮੁੱਦੇ ਤੇ ਲੈ ਕੇ ਜੇ ਗੱਲ ਕਰੀਏ, ਕਿਹੜੀ ਪਾਰਟੀ ਨਾਲ ਗਠਬੰਧਨ ਹੋ ਸਕਦਾ ਤੁਹਾਡਾ ਜੀ, ਹੋਣਾ ਚਾਹੀਦਾ ਜਾਂ ਨਹੀਂ?
ਮੇਰੀ ਬੇਨਤੀ ਹੈ, ਇਹ ਹਾਈ ਪਾਵਰ ਦਾ ਇਹ ਫੈਸਲੇ ਇਹਦੇ ਵਿੱਚ ਮੇਰੇ ਵਰਗਾ ਇੱਕ ਵਿਦਿਆਰਥੀ
ਵਰਕਰ ਦੀ ਸਲਾਹ ਨਾਲ ਹੀ ਚੱਲੂਗਾ ਜੀ?
ਨਹੀਂ ਨਹੀਂ, ਵਿਦਿਆਰਥੀ ਮਾਸਟਰ ਨੂੰ ਕਿਆ ਕਹਿ ਸਕਦਾ? ਮਾਸਟਰ ਤੋਂ ਥੱਲੇ ਤਾਂ ਮਨੀਟਰ ਹੁੰਦਾ, ਮਨੀਟਰ ਕਰੂਗਾ, ਮਾਸਟਰ ਕਰੂਗਾ, ਵਿਦਿਆਰਥੀ ਨੇ ਪੜ੍ਹਾਈ ਕਰਨੀ ਹੈ।
ਮਤਲਬ ਪੰਜਾਬ 'ਚ ਮੋਨੀਟਰ ਕੋਈ ਹੈ ਨਹੀਂ ਇਸ ਟਾਈਮ?
ਸਾਰਾ ਕੁਝ ਹੈ।
ਜੀ।
ਇੱਥੇ ਸਾਰੇ ਪੱਤੇ ਇੱਕਦਮ ਹੀ ਨਾ ਖੋਲੇ ਜਾਣੇ।
ਠੀਕ ਹੈ, ਧੰਨਵਾਦ।
ਸਮਾਜ ਦੇ ਸਾਰੇ।
ਧੰਨਵਾਦ।